नमिया से ताज़िया खबर देखने लिये चैनल सही सही हे Mega Nalo jo bhai é it

ਮਾਜੋਗ ਡੀਜੀਪੀ ਸਾਹਿਬ ਪੰਜਾਬ ਅਤੇ ਮਾਜੋਗ ਐਸਐਸਪੀ ਸਾਹਿਬ ਮੋਗਾ શ્રી ਅਜੇ ਗਰਦੀ ਜੀ ਆਈਪੀਐਸ ਇਹਨਾਂ ਦੇ ਦੇਸ਼ਾ ਨਿਰਦੇਸ਼ਾ ਨਾਲ ਸਾਡੀ ਲਗਾਤਾਰ ਜਿਹੜਾ ਮੋਗਾ ਦੇ ਵਿੱਚ ਇੱਕ ਸਪੈਸ਼ਲ ਚੈਕਿੰਗ ਮੁਹਿੰਮ ਚੱਲ ਰਹੀ ਹੈ ਜਿਹਦੇ ਵਿੱਚ ਅਸੀਂ ਕੱਲ ਰੇਲਵੇ ਸਟੇਸ਼ਨ ਸਾਰੇ ਜ਼ਿਲ੍ਹੇ ਦੇ ਚੈੱਕ ਕੀਤੇ ਨੇ ਜਿੰਨੇ ਵੀ ਰੇਲਵੇ ਟਰੈਕ ਹੈ ਜਾਂ ਜਿਹੜੀਆਂ ਕੋਈ ਪੁਲੀਆਂ ਪੈਂਦੀਆਂ ਨੇ ਸਾਰੇ ਵਿੱਚ ਅਸੀਂ ਪ੍ਰੋਪਰ ਚੈਕਿੰਗ ਕੀਤੀ ਹੈ ਤੇ ਅੱਜ ਅਸੀਂ ਜਿਹੜਾ ਸ਼ਹਿਰ ਮੋਗਾ ਦੇ ਵਿੱਚ ਜਿਹੜਾ ਮੇਨ ਬੱਸ ਅੱਡਾ ਹੈ ਉੱਥੇ ਅਸੀਂ ਤਕਰੀਬਨ 100 ਦੇ ਕਰੀਬ ਮੌਲਾਜਮ ਹੈ ਤੇ ਪਲੱਸ ਇੱਥੇ ਕਿਉਂਕਿ ਬਹੁਤ ਜ਼ਿਆਦਾ ਇੱਕ ਪਬਲਿਕ ਦਾ ਫੋਟਫਾਲ ਹੈ ਪਬਲਿਕ ਦੀ ਪ੍ਰੈਜ਼ੈਂਸ ਹੁੰਦੀ ਹੈ ਦਿਨ ਚੜ੍ਹਿਆ ਲਈ ਇਹ ਵਰਤੀ ਜਾਂਦੀ ਹੈ ਜਗਾ ਤੇ ਅਸੀਂ ਇੱਥੇ ਇੱਕ ਤਾਂ ਪੁਲਿਸ ਦੀ ਪ੍ਰੈਜ਼ੈਂਸ ਹੈ ਪ੍ਰੋਪਰ ਅਸੀਂ ਐਂਟੀਸੈਪਟਿਡ ਟੀਮਾਂ ਨਾਲ ਚੈਕਿੰਗ ਕਰਵਾਈ ਹੈ ਕੋਈ ਇਹੋ ਜਿਹਾ ਕੋਈ ਪਦਾਰਥ ਜੇ ਸਾਨੂੰ ਕੋਈ ਸ਼ੱਕੀ ਮਿਲਦਾ ਹੈ ਤੇ ਅਸੀਂ ਤਾਂ ਕਿ ਇਮੀਡੀਏਟਲੀ ਉਸ ਬੰਦੇ ਦੀ ਚੈਕਿੰਗ ਕਰ ਸਕੀਏ ਉਹਦੇ ਜਿਹੜੇ ਕ੍ਰੈਡੈਂਸ਼ੀਅਲਸ ਹੈ ਜਿਹੜੀ ਉਹਦੀ ਪਛੋਕੜ ਆ ਉਹ ਵੈਰੀਫਾਈ ਕਰ ਸਕੀਏ ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਇੱਕ ਸਪੈਸ਼ਲ ਚੈਕਿੰਗ ਮੁਹਿੰਮ ਚਲਾ ਰਹੇ ਆ ਸਾਡੇ ਨਾਲ ARP ਟੀਮਾਂ ਵੀ ਨੇ ਤੇ ਅਸੀਂ ਇੱਕ ਲੋਕਾਂ ਨੂੰ ਮੈਸੇਜ ਵੀ ਦੇ ਰਹੇ ਆ ਕਿ ਲੋਕ ਆਪਣੇ ਆਪ ਨੂੰ ਸੁਰੱਖਿਅਤ ਸਮਝਣ ਤੇ ਇੱਕ ਜਿਹੜੀ ਨੈਤਿਕ ਜ਼ਿੰਮੇਵਾਰੀ ਹੈ ਹਰ ਇੱਕ ਨਾਗਰਿਕ ਦੀ ਕੀ ਵੀ ਜੇ ਕੋਈ ਇਹੋ ਜਿਹਾ ਸ਼ਰਾਰਤੀ ਅੰਸਰ ਜੇ ਕਿਸੇ ਦੇ ਧਿਆਨ ਦੇ ਵਿੱਚ ਆਉਂਦਾ ਤੇ ਉਹਦੀ ਸੂਚਨਾ ਸਾਨੂੰ ਪੁਲਿਸ ਨੂੰ ਪਹਿਲ ਦੇ ਆਧਾਰ ਤੇ ਜਿਹੜੇ ਸਾਡੇ ਡੈਜ਼ਿਗਨੇਟਿਡ ਕੰਟਰੋਲ ਰੂਮ ਨੰਬਰ ਹੈਗੇ ਨੇ ਉਹਨਾਂ ਤੇ ਸਾਨੂੰ ਤੁਰੰਤ ਸੂਚਨਾ ਵੀ ਦਿੱਤੀ ਜਾਵੇ ਸਾਡੀਆਂ ਪੀਸੀਆਰ ਦੀਆਂ ਟੀਮਾਂ ਸ਼ਹਿਰ ਦੇ ਵਿੱਚ ਪੂਰੇ ਜ਼ਿਲ੍ਹੇ ਦੇ ਵਿੱਚ ਸਾਡੇ ਐਮਰਜੈਂਸੀ ਰਿਸਪੌਂਸ ਵਾਹਨ ਚੱਲਦੇ ਨੇ ਅਸੀਂ ਉਹਨਾਂ ਦੇ ਥਾਂ ਹੀ ਵੀ ਆਪਾਂ ਸਾਰੀ ਜਿਹੜੀ ਵੀ ਇਹੋ ਜਿਹੀ ਕੋਈ ਗਤੀਵਿਧੀ ਹੁੰਦੀ ਹੈ ਉਹਨੂੰ 24 ਘੰਟੇ ਇਨ ਬਿਨ ਰਿਸਪੌਂਸ ਟਾਈਮ ਦੇ ਵਿੱਚ ਅਸੀਂ ਉਹਨੂੰ ਕਰਦੇ ਕਵਰ ਕਰਦੇ ਆਂ ਲੋਕਾਂ ਕੀ ਪੀਲੇ ਲੋਕਾਂ ਨੂੰ ਇਹੀ ਅਪੀਲ ਹੈ ਜੀ ਕਿ ਲੋਕ ਜਿਹੜੇ ਨੇ ਜਿੱਦਾਂ ਅਸੀਂ ਥਾਂ ਥਾਂ ਤੇ ਸੀਸੀਟੀਵੀ ਕੈਮਰੇ ਲਗਾਉਣੇ ਆ ਸੰਵੇਦਨਸ਼ੀਲ ਜਿਹੜੀਆਂ ਜਗਾਵਾਂ ਨੇ ਜਿੱਥੇ ਸਾਨੂੰ ਲੱਗਦਾ ਕਿ ਇੱਥੇ ਗਲਤ ਅੰਸ਼ਰਾਂ ਦੀ ਗਤੀਵਿਧੀ ਹੋ ਸਕਦੀ ਹੈ ਜਿਵੇਂ ਕੋਈ ਚੁਰਾਹੇ ਹੋ ਗਏ ਜਿਵੇਂ ਬੱਸ ਅੱਡਾ ਹੀ ਲਾ ਲੋ ਜਿੱਥੇ ਲੋਕਾਂ ਦੀ ਹੈ ਰੇਲਵੇ ਸਟੇਸ਼ਨ ਹੋ ਗਏ ਜਿਵੇਂ ਅਸੀਂ ਉੱਥੇ ਸੀਸੀਟੀਵੀ ਕੈਮਰੇ ਲਗਾਉਣੇ ਆ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਤੁਸੀਂ ਵੀ ਇੱਕ ਤਰ੍ਹਾਂ ਨਾਲ ਸਾਡੀ ਸੂਚਨਾ ਦਾ ਹੀ ਆਧਾਰ ਹੋ ਲੋਕ ਦੇਖਦੇ ਨੇ ਅੱਖਾਂ ਰਾਹੀਂ ਲੋਕਾਂ ਨੂੰ ਪਤਾ ਲੱਗਦਾ ਮਹਿਸੂਸ ਕਰਦੇ ਨੇ ਅਸੀਂ ਚਾਹੁੰਦੇ ਹਾਂ ਕਿ ਲੋਕ ਵੀ ਸਾਡਾ ਇੱਕ ਅੰਗ ਬਣਨ ਤੇ ਜਿਹੜੀ ਵੀ ਕੋਈ ਅਹੋਜੀ ਸੂਚਨਾ ਸਾਨੂੰ ਤੁਰੰਤ ਦੇਣ ਇਹਦੇ ਨਾਲ ਹੀ ਅਸੀਂ ਅਪੀਲ ਕਰਦੇ ਆ ਕਿ ਜਿੱਥੇ ਵੀ ਜਿਹਦਾ ਵੀ ਕੋਈ ਰੈਜ਼ਿਡੈਂਸ ਹੈ ਰਹਾਇਸ਼ ਹੈ ਜੇ ਕਿਸੇ ਨੂੰ ਉੱਥੇ ਆਲੇ ਦੁਆਲੇ ਵੀ ਕੋਈ ਅਹੋਜੀ ਚੀਜ਼ ਵਸਤੂ ਪਈ ਦਿਖਦੀ ਹੈ ਵਾਹਕਲ ਕੋਈ ਅਣਜਾਣ ਵਾਹਕਲ ਖੜਿਆ ਦਿਖਦਾ ਹੈ ਉਹ ਸੰਬੰਧਤ ਪੁਲਿਸ ਸਟੇਸ਼ਨ 'ਚ ਇਮੀਡੀਏਟਲੀ ਕੰਪਲੇਂਟ ਦੱਸੋ ਚਾਹੇ ਰਿਟਰਨ ਨਹੀਂ ਦੇਣੀ ਸਾਨੂੰ ਇਨਫੋਰਮੇਸ਼ਨ ਵੀ ਜੇ ਦੇ ਦੇਣਗੇ ਅਸੀਂ ਉਹਦੇ ਤੇ ਵੀ ਤੁਰੰਤ ਕਾਰਵਾਈ ਕਰਾਂਗੇ ਇਹਦੇ ਨਾਲ ਹੀ ਜਿਹੜੇ ਵੀ ਕਿਰਾਏਦਾਰ ਨੇ ਉਹਨਾਂ ਦੇ ਉੱਤੇ ਵੀ ਅਸੀਂ ਪੁਲਿਸ ਦੀ ਪ੍ਰੋਪਰ ਨਿਗ੍ਹਾ ਹੈਗੀ ਹੈ ਜਿਹੜਾ ਕੋਈ ਆ ਬੰਦਾ ਨੌਨ ਵੈਰੀਫਾਈਡ ਹੈ ਉਹ ਕੋਈ ਕਿਰਾਏ ਤੇ ਮਕਾਨ ਮਾਲਕ ਇੱਕ ਕਿਰਾਏ ਦੀ ਲਾਲਚ ਲਈ ਰੱਖ ਲੈਂਦਾ ਪਰ ਵੈਰੀਫਾਈ ਨਹੀਂ ਕਰਦਾ ਉਹ ਵੀ ਅਸੀਂ ਅਪੀਲ ਕਰਦੇ ਹਾਂ ਪੁਲਿਸ ਕੀ ਸਾਡੇ ਤੋਂ ਵੈਰੀਫਾਈ ਜ਼ਰੂਰ ਕਰਵਾਓ ਸਾਨੂੰ ਪਤਾ ਹੈਗਾ ਸਾਡਾ ਜਿਹੜਾ ਆਨਲਾਈਨ ਸਾਡੇ ਕ੍ਰਿਮੀਨਲ ਟਰੈਕਿੰਗ ਸਿਸਟਮ ਚੱਲਦਾ ਹੈ ਅਸੀਂ ਉਹਦੇ ਰਾਹੀਂ ਚੈੱਕ ਕਰਦੇ ਹਾਂ ਹਿੰਦੁਸਤਾਨ 'ਚ ਜੇ ਕਿਤੇ ਵੀ ਉਸ ਬੰਦੇ ਨੇ ਕੋਈ ਇਹੋ ਜਿਹੀ ਗਤੀਵਿਧੀ ਕੀਤੀ ਹੈ ਉਹਦਾ ਰਿਕਾਰਡ ਸਾਡੇ ਕੋਲ ਹੈਗਾ ਉਸ ਤੋਂ ਬਾਅਦ ਹੀ ਕਰਾਇਤੇ ਕਿਸੇ ਨੂੰ ਆਪਣਾ ਜਿਹੜਾ ਇੱਕ ਕੀਮਤੀ ਘਰ ਹੈ ਉਹ ਦੇਣ